ਭਲਾ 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 ਤੇਰਾ ਰੂਪ। ਭਲਾ ਦਾ ਭਾਵ ਹੈ ਸ੍ਰੇਸ਼ਟ, ਭਲਾਈ ਵਾਲਾ, ਸਭ ਤੋਂ ਉੱਤਮ। ਪਰਮਾਤਮਾ ਜਿਹੜਾ ਤੇਰਾ ਰੂਪ ਹੈ ਉਹ ਤਿੰਨਾਂ ਕਾਲਾਂ ਵਿੱਚ ਭਲਾ ਹੈ, ਸੁੰਦਰ ਹੈ, ਬੜਾ ਸੋਭਨੀਕ ਹੈ, ਸਭ ਤੋਂ ਉੱਤਮ ਹੈ, ਤੇਰੇ ਤੁਲ ਕੋਈ ਹੋਰ ਦੁਨੀਆ ਤੇ ਨਹੀਂ ਹੈ। ਰੂਪ ਆਕਾਰ ਨੂੰ ਕਹਿੰਦੇ ਨੇ, ਆਕਾਰ ਦਿਖਦਾ ਹੈ। ਸੋ ਪ੍ਰਮਾਤਮਾ ਤੂੰ ਜਿੱਥੇ ਨਿਰਗੁਣ ਹੈ, ਦਿਖਦਾ ਨਹੀਂ, ਉੱਥੇ ਰੂਪ ਵੀ ਧਾਰ ਲੈਣਾ। ਔਰ ਜਿਹੜਾ ਵੀ ਤੂੰ ਰੂਪ ਧਾਰੇ, ਕੁਦਰਤ ਦੇ ਰੂਪ ਵਿੱਚ, ਅਵਤਾਰਾਂ ਦੇ ਰੂਪ ਵਿੱਚ, ਦੇਵਤਿਆਂ ਦੇ ਰੂਪ ਵਿੱਚ, ਇਨਸਾਨਾਂ ਦੇ ਰੂਪ ਵਿੱਚ, ਇਹ ਸਾਰੇ ਹੀ ਰੂਪ ਸੁੰਦਰ ਨੇ, ਇਹ ਸਾਰੇ ਹੀ ਆਕਾਰ ਸੁੰਦਰ ਨੇ, ਬੜੇ ਖੂਬਸੂਰਤ ਨੇ। ਕਿਤਨੇ ਕੁ ਸੁੰਦਰ ਨੇ? ਅਗਲੀ ਪੰਕਤੀ ਵਿੱਚ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਅਤ ਸੁੰਦਰ ਅਪਾਰ ਅਨੂਪ। ਅਤ ਦਾ ਭਾਵ ਹੈ ਅਧਿਕ, ਜਿਹਦੀ ਉਪਮਾ ਨਾ ਹੋ ਸਕੇ। ਤੂੰ ਅਤੀ ਸੁੰਦਰ ਹੈ, ਬੜਾ ਸੋਹਣਾ ਹੈ, ਬੜਾ ਫੱਬਦਾ ਹੈ। ਅਪਾਰ ਦਾ ਮਤਲਬ ਹੈ ਉਪਮਾ ਕਰ ਤੇ ਲਈਏ ਪਰ ਪਾਰਲਾ ਕੰਢਾ ਹੀ ਕੋਈ ਨਹੀਂ ਹੈ। ਅਤੀ ਉੱਤਮ, ਜਿਹਦੀ ਉਪਮਾ ਲਈ ਵਾਕ ਛਲ ਕੰਮ ਨਾ ਆਵੇ, ਸ਼ਬਦ ਜਾਲ ਕੰਮ ਨਾ ਆਵੇ, ਸ਼ਬਦ ਮੁੱਕ ਜਾਣ। ਅਨੂਪ ਦਾ ਮਤਲਬ ਹੈ ਬੇਮਿਸਾਲ, ਜਿਹਦੀ ਉਪਮਾ ਹੋ ਹੀ ਨਹੀਂ ਸਕਦੀ, ਅਲਫਾਜ਼ ਬਣੇ ਹੀ ਨਹੀਂ, ਉਪਮਾ ਤੋਂ ਪਰੇ, ਅਦੁੱਤੀ, ਅਦਭੁਤ। ਤੂੰ ਐਡਾ ਸੋਹਣਾ ਹੈ, ਜ਼ੁਬਾਨ ਬਿਆਨ ਨਹੀਂ ਕਰ ਸਕਦੀ। ਗੁਰੂ ਨਾਨਕ ਸਾਹਿਬ ਨੂੰ ਸਿੱਖਾਂ ਪੁੱਛਿਆ ਜੀ ਤੁਹਾਡਾ ਜਿਹੜਾ ਨਿਰਗੁਣ ਸਰੂਪ ਹੈ, ਜਦੋਂ ਸਰਗੁਣ ਤੌਰ ਤੇ ਦੇਖਦੇ ਆਂ ਤੁਹਾਡਾ ਰੂਪ ਬੜਾ ਸੁੰਦਰ ਹੈ, ਤੋ ਜੇ ਕਿਤੇ ਵਿਸ਼ੇਸ਼ ਕਰਕੇ ਇਹ ਆਖੀਏ ਵੀ ਉਹ ਨਿਰਗੁਣ ਇੱਕ ਝਲਕ ਦਵੇ ਸਰਗੁਣ ਦੇ ਤੌਰ ਤੇ, ਤੋ ਮਹਾਰਾਜ ਉਹ ਕੈਸਾ ਹੈ? ਜਦੋਂ ਤੁਹਾਨੂੰ ਨਜ਼ਰੀ ਆਉਂਦਾ ਤੁਹਾਡਾ ਨਿਰਗੁਣ ਸਰੂਪ, ਉਹ ਕਿਵੇਂ ਦਾ ਹੁੰਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ, ਤੇਰੇ ਬੰਕੇ ਲੋਇਣ ਦੰਤ ਰਿਸਾਲਾ, ਸੋਹਣੇ ਨੱਕ ਜਿਨ ਲਮੜੇ ਵਾਲਾ, ਕੰਚਨ ਕਾਇਆ ਸੋਹਣੇ ਕੀ ਢਾਲਾ। ਕਹਿੰਦੇ ਐ ਪਰਮਾਤਮਾ, ਤੇਰੇ ਨੇਤਰ ਬੰਕੇ ਨੇ, ਬਹੁਤੇ ਸੁੰਦਰ ਨੇ, ਔਰ ਦੰਦ ਬੜੇ ਮੋਤੀਆਂ ਵਰਗੇ ਸੁੰਦਰ ਰਸਦਾਇਕ ਨੇ, ਨੱਕ ਤੇਰਾ ਤਿੱਖਾ ਹੈ, ਲੰਮੇ ਤੇਰੇ ਕੇਸ ਨੇ। ਤਾਂ ਹੀ ਤੇ ਸਾਨੂੰ ਗੁਰਾਂ ਦਾ ਹੁਕਮ ਹੈ, ਸਾਬਤ ਸੂਰਤ ਦਸਤਾਰ ਸਿਰਾ, ਪਿਓ ਵਰਗੇ ਲੱਗਣਾ ਹੈ ਤੇ ਕੇਸ ਰੱਖੋ। ਤੁਸੀਂ ਕਿਸੇ ਵੀ ਰਹਿਬਰ ਮਹਾਂਪੁਰਸ਼ ਵੱਲ ਵੇਖੋ, ਪੁਰਾਣਾ ਧਰਮ ਕਿਹੜਾ ਹੈ? ਸਨਾਤਨ ਮਤ। ਪਤਾ ਨਹੀਂ ਕਿਉਂ ਹਿੰਦੂ ਲਫ਼ਜ਼ ਵਰਤਣ ਲੱਗ ਪਏ ਇਹਨਾਂ ਲਈ।
ਇਹ ਜਿਹੜਾ ਸਨਾਤਨ ਮਤ ਹੈ, ਇਹਦੇ ਜਿਤਨੇ ਵੀ ਮਹਾਪੁਰਸ਼ ਨੇ, ਸ਼ਿਵ ਜੀ ਮਹਾਰਾਜ, ਵਿਸ਼ਨੂੰ ਜੀ, ਬ੍ਰਹਮਾ ਜੀ, ਜਾਂ ਵਿਸ਼ਨੂੰ ਦੇ ਚੌਵੀ ਅਵਤਾਰ, ਉਹਨਾਂ ਚੋਂ ਸੰਪੂਰਨ ਜਿਹੜੇ ਅਵਤਾਰ ਦਸ ਨੇ, ਸ੍ਰੀ ਕ੍ਰਿਸ਼ਨ ਮਹਾਰਾਜ, ਸ੍ਰੀ ਰਾਮਚੰਦਰ ਜੀ, ਸਾਰੇ ਹੀ ਕੇਸਾਧਾਰੀ ਨੇ। ਨਾਟਕ ਚੇਟਕ ਜਦੋਂ ਤੁਸੀਂ ਵੇਖਦੇ ਹੋ ਤੇ ਸਾਰਿਆਂ ਦੇ ਹੀ ਜੂੜਾ ਹੈ। ਕ੍ਰਿਸਚੀਅਨਿਟੀ ਵੱਲ ਚਲੇ ਜਾਓ, ਇਹ ਜਿਹੜੇ ਜੀਸਸ ਕ੍ਰਾਈਸਟ ਨੇ ਕੇਸਾਧਾਰੀ ਨੇ। ਕਿਧਰੇ ਵੀ ਤੁਸੀਂ ਚਲੇ ਜਾਓ, ਪ੍ਰਕਿਰਤੀ ਦੇ ਹੁਕਮ ਵਿੱਚ ਜਿਹੜੀ ਰੂਪ ਰੇਖਾ ਤੈਨੂੰ ਮਿਲੀ ਹੈ ਉਹਦਾ ਧਾਰਨੀ ਬਣ। ਜੋ ਤੈਨੂੰ ਫੱਬਦਾ ਹੈ ਉਹੀ ਤੈਨੂੰ ਬਖਸ਼ਿਆ ਹੈ ਪ੍ਰਮਾਤਮਾ ਨੇ। ਤੇ ਜਦੋਂ ਤੂੰ ਕੇਸ ਕਟਵਾਉਣਾ ਹੈ, ਇਹਦਾ ਮਤਲਬ ਇਹ ਹੁੰਦਾ ਹੈ ਵੀ ਇਹ ਰਚਨਾ ਪਰਮਾਤਮਾ ਤੋਂ ਠੀਕ ਨਹੀਂ ਹੋਈ, ਮੈਂ ਬਹੁਤਾ ਸਿਆਣਾ, ਤੋ ਹੁਣ ਮੈਂ ਇਹ ਰਚਨਾ ਆਪ ਠੀਕ ਕਰਨ ਲੱਗਾ। ਇਹ ਸਿਆਣਪਾਂ ਚੰਗੀਆਂ ਨਹੀਂ ਹੁੰਦੀਆਂ। ਉਹਦੇ ਹੁਕਮ ਦੇ ਵਿੱਚ ਜੈਸੀ ਰਚਨਾ ਹੈ, ਸਰੀਰ ਦੀ ਸਾਂਭ ਸੰਭਾਲ ਕਰੋ। ਤੋ ਸਾਡਾ ਪਿਤਾ ਪਰਮੇਸ਼ਰ ਇਦਾਂ ਦਾ ਗੁਰੂ ਨਾਨਕ ਸਾਹਿਬ ਕਹਿੰਦੇ ਲੱਗਦਾ ਹੈ, ਸੋਨੇ ਵਰਗੀ ਉਹਦੀ ਸੁੰਦਰ ਕਾਇਆ ਹੈ। ਆਦ ਮੱਧ ਅੰਤ ਪ੍ਰਭ ਸੋਈ ਸੁੰਦਰ ਗੁਰ ਗੋਪਾਲਾ। ਉਹੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਬਣ ਕੇ ਦੁਨੀਆ ਤੇ ਆਇਆ, ਜੋ ਆਦ ਵਿੱਚ ਹੈ, ਮੱਧ ਹੈ, ਅਖੀਰ ਵੀ ਹੋਵੇਗਾ। ਜਦੋਂ ਗੁਰੂ ਬਣ ਕੇ ਆਇਆ ਤੇ ਉਹਦੇ ਰੂਪ ਦੀ ਉਪਮਾ ਉਦੋਂ ਵੀ ਕੀਤੀ ਨਹੀਂ ਜਾ ਸਕੀ। ਭਾਈ ਸਾਹਿਬ ਭਾਈ ਨੰਦ ਲਾਲ ਨੂੰ ਪੁੱਛੋ ਵੀ ਗੁਰੂ ਗੋਬਿੰਦ ਸਿੰਘ ਦੀ ਹਜ਼ੂਰੀ ਵਿੱਚ ਰਹੇ ਹੋ, ਬਵੰਜਾ ਕਵੀਆਂ ਚੋਂ ਸਿਰਮੌਰ ਕਵੀ ਹੋ, ਤੋ ਗੁਰੂ ਗੋਬਿੰਦ ਸਿੰਘ ਦਾ ਰੂਪ ਕਿੱਡਾ ਕੁ ਸੁੰਦਰ ਹੈ। ਭਾਈ ਨੰਦ ਲਾਲ ਕਹਿੰਦੇ ਨੇ, ਬਾਗਿਰਦ ਕਾਮ ਤੇ ਆ ਸਾਹੇ ਦਿਲ ਰੁਬਾ ਮੇ ਗਰਦ, ਆਸੀਰੇ ਹਲਕਾਏ ਆ ਜ਼ੁਲਫੇ ਮੁਸ਼ਕਾ ਮੇ ਬਸ਼। ਅਰਥ ਸਮਝਿਓ, ਬਾਗਿਰਦ ਚੌਤਰਫੇ ਨੂੰ ਕਹਿੰਦੇ ਨੇ, ਚਾਰ ਚੁਫੇਰੇ। ਅੱਗੇ ਲਫ਼ਜ਼ ਵਰਤਿਆ ਏ ਕਾਮ ਤੇ, ਕੱਦ ਕਾਠ ਨੂੰ ਕਿਹਾ ਜਾਂਦਾ ਹੈ। ਸਾਹੇ ਦਾ ਮਤਲਬ ਹੈ ਜੋ ਸਭਨਾਂ ਦਾ ਸੁਲਤਾਨ ਹੈ। ਦਿਲਰੁਬਾ ਕਹਿੰਦੇ ਨੇ ਜਿਹਦੇ ਵਰਗਾ ਕੋਈ ਸੋਹਣਾ ਹੀ ਨਾ ਹੋਵੇ। ਐ ਗੁਰੂ ਗੋਬਿੰਦ ਸਿੰਘ, ਤੂੰ ਸੋਹਣਿਆਂ ਦਾ ਸੁਲਤਾਨ ਹੈ, ਤੇਰੇ ਨਾਲੋਂ ਸੋਹਣਾ ਸਰੂਪ ਰੱਬ ਨੇ ਦੂਜਾ ਨਹੀਂ ਕੋਈ ਬਣਾਇਆ। ਸਨਾਤਨ ਮਤ ਦਾ ਇੱਕ ਵਿਦਵਾਨ ਹੋਇਆ ਹੈ ਹਿੰਦੂਇਜ਼ਮ ਚੋਂ, ਲਾਲਾ ਦੌਲਤ ਰਾਏ।
ਉਹਨੇ ਇੱਕ ਪੁਸਤਕ ਲਿਖੀ ਹੈ ਫਾਰਸੀ ਵਿੱਚ, ਸਵਾਨੇ ਉਮਰੀ, ਜਿਹਨੂੰ ਆਪਾਂ ਮਹਾਬਲੀ ਗੁਰੂ ਗੋਬਿੰਦ ਸਿੰਘ ਕਹਿ ਦਿੰਦੇ ਜਦੋਂ ਉਲੱਥਾ ਹੁੰਦਾ ਹੈ ਪੰਜਾਬੀ ਵਿੱਚ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਪਤਾ ਕੌਣ ਹੈ? ਜਦੋਂ ਖੁਦਾ ਦੀ ਸਾਰੀ ਸਿਆਣਪ ਇੱਕ ਜਗ੍ਹਾ ਇਕੱਠੀ ਹੋ ਗਈ, ਜਦੋਂ ਖੁਦਾ ਨੇ ਸਾਰਾ ਹੁਸਨ ਇੱਕ ਜਗ੍ਹਾ ਇਕੱਠਾ ਕਰ ਦਿੱਤਾ, ਚਤੁਰਤਾ ਇੱਕ ਜਗ੍ਹਾ ਇਕੱਠੀ ਕਰ ਦਿੱਤੀ, ਬਾਹੂਬਲ, ਸਮਝ, ਹੋਸ਼ੋ ਹਿਵਾਸ, ਉੱਤਮ ਬੁੱਧੀ ਇੱਕ ਜਗ੍ਹਾ ਇਕੱਠੀ ਕਰ ਦਿੱਤੀ, ਉਸ ਮੁਜਸਮੇ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਔਰ ਕੰਪੈਰੇਟਿਵਲੀ ਉਸ ਪੁਸਤਕ ਵਿੱਚ ਲਿਖਦਾ ਹੈ, ਦੁਨੀਆ ਤੇ ਬੜੇ ਅਵਤਾਰ ਆਏ, ਭਗਵਾਨ ਆਏ, ਰਹਿਬਰ ਆਏ, ਪਰ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਤੁੱਲ ਕੋਈ ਨਹੀਂ ਹੈ। ਬੜਾ ਵੱਡਾ ਵਿਦਵਾਨ ਹੈ, ਕਦੇ ਪੁਸਤਕ ਪੜ੍ਹਨੀ ਹੋਈ ਤੇ ਪੜ੍ਹਿਓ। ਖੈਰ, ਭਾਈ ਨੰਦ ਲਾਲ ਕਹਿੰਦੇ ਗੁਰੂ ਗੋਬਿੰਦ ਸਿੰਘ ਵਰਗਾ ਸੁੰਦਰ ਸਰੂਪ ਨਹੀਂ ਹੈ ਕਿਸੇ ਦਾ। ਕਹਿੰਦੇ ਜਦੋਂ ਉਹਦੇ ਦਰਬਾਰ ਵਿੱਚ ਬਹੀਦਾ ਹੈ ਨਾ, ਜਿਹੜਾ ਸਰੀਰ ਹੈ, ਸਰੂਪ ਹੈ, ਇਹਦੀ ਖੁਸ਼ਬੋਈ ਐਸੀ ਹੈ ਜੈਸੀ ਕਸਤੂਰੀ ਦੀ ਹੁੰਦੀ ਹੈ। ਮ੍ਰਿਗ ਵਿੱਚ ਕਸਤੂਰੀ ਹੁੰਦੀ ਨਾ, ਸਭ ਤੋਂ ਮਹਿੰਗਾ ਪਦਾਰਥ ਹੈ ਅੱਜ ਕੱਲ੍ਹ। ਔਰ ਉਹਦੀ ਖੁਸ਼ਬੋਈ ਜੰਗਲ ਵਿੱਚ ਫੈਲੀ ਰਹਿੰਦੀ ਹੈ, ਜਿੱਧਰ ਨੂੰ ਮ੍ਰਿਗ ਜਾਂਦਾ ਹੈ, ਹਿਰਨ ਜਾਂਦਾ ਹੈ। ਤੋ ਤੁਲਨਾ ਕਰਦੇ ਨੇ ਕੇਵਲ ਉਦਾਹਰਣ ਦੇਣ ਹਿੱਤ, ਕਹਿੰਦੇ ਉਹਦੀ ਸੁਗੰਧੀ ਚਾਰੋਂ ਤਰਫ ਫੈਲੀ ਹੈ, ਉਹਦੇ ਕੇਸਾਂ ਦੇ ਕੁੰਡਲ ਐਸੇ ਸੁੰਦਰ ਨੇ, ਦਰਸ਼ਨ ਕਰਦਿਆਂ ਹੀ ਕਹਿੰਦੇ ਬੰਦਾ ਕੈਦੀ ਬਣ ਜਾਂਦਾ ਹੈ ਕੁੰਡਲਾਂ ਦਾ। ਗੁਰੂ ਗੋਬਿੰਦ ਸਿੰਘ ਵਰਗਾ ਦੂਜਾ ਕੋਈ ਸਰੂਪ ਨਹੀਂ ਹੈ ਦੁਨੀਆ ਤੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਅਵਰ ਨਾ ਲਾਗੈ। ਐ ਗੁਰੂ ਪਰਮੇਸ਼ਰ, ਸਾਨੂੰ ਤੁਹਾਡੇ ਸਮਸਰ ਕੋਈ ਸੁੰਦਰ ਨਹੀਂ ਜਾਪਦਾ, ਤੁਹਾਡੇ ਵਰਗਾ ਕਿਸੇ ਦਾ ਰੂਪ ਨਹੀਂ ਹੈ। ਸੋ ਸਾਨੂੰ ਵੀ ਪਰਮਾਤਮਾ ਨੇ ਆਪਣੇ ਵਾਂਗ ਹੀ ਰੋਮ ਦਿੱਤੇ, ਕੇਸ ਦਿੱਤੇ, ਪਰ ਅਸੀਂ ਕਟਵਾਉਣ ਲੱਗ ਪੈਂਦੇ ਹਾਂ। ਸੋ ਠੀਕ ਨਹੀਂ ਹੈ ਇਹ। ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਕੇਸ ਰੱਖਣੇ ਜ਼ਰੂਰੀ ਨੇ, ਉਹਦੀ ਰਚਨਾ ਨੂੰ ਹਿੰਨ ਬਿਨ ਸਿਰ ਝੁਕਾ ਕੇ ਮੰਨਣਾ ਜ਼ਰੂਰੀ ਹੈ। ਬਾਕੀ ਕੇਸ ਤੁਸੀਂ ਆਪ ਤੇ ਰੱਖਦੇ ਨਹੀਂ ਹੋ, ਤੋ ਇਹ ਕਿਹੜੀ ਕੋਈ ਖਾਦ ਪਾਉਣੀ ਪੈਂਦੀ ਵੀ ਲੰਮੇ ਹੋ ਜਾਣ। ਤੁਸੀਂ ਰੱਖ ਨਹੀਂ ਰਹੇ, ਇਹ ਪ੍ਰਮਾਤਮਾ ਆਪ ਪ੍ਰਗਟ ਕਰਦਾ ਹੈ। ਹਾਂ, ਕੱਟਦੇ ਜ਼ਰੂਰ ਤੁਸੀਂ ਆਪ ਹੋ, ਉੱਥੇ ਮਨ ਮਤ ਹੈ। ਸੋ ਉਹਦੇ ਹੁਕਮ ਵਿੱਚ ਚੱਲੀਏ। ਜਗ੍ਹਾ ਜਗ੍ਹਾ ਬਾਣੀ ਵਿੱਚ ਪੜ੍ਹੋ, ਭਗਤਾਂ ਨੇ ਉਹਨੂੰ ਕੇਸਵਾ ਲਿਖਿਆ ਹੈ, ਪਾਰ ਉਤਾਰੈ ਕੇਸਵਾ। ਕਿਸੇ ਵੀ ਭਗਤ ਨੂੰ ਪੁੱਛੋ, ਉਹਨੇ ਕੇਸੋ ਲਫ਼ਜ਼ ਵਰਤਿਆ ਹੋਵੇਗਾ। ਰਵਿਦਾਸ ਜੀ ਮਹਾਰਾਜ ਨੂੰ ਪੁੱਛੋ, ਕਬੀਰ ਜੀ ਨੂੰ ਪੁੱਛੋ, ਸਾਰੇ ਉਹਨੂੰ ਕੇਸਵਾ ਲਿਖਦੇ ਨੇ। ਖੈਰ, ਉਹ ਬੜਾ ਸੁੰਦਰ ਸਰੂਪ ਹੈ।